ਧੰਨ ਧੰਨ ਮਾਤਾ ਲਕਸ਼ਮੀ ਦਾਤ ਦੀ ਮੂਰਤੀ, ਭਗਤਾਂ ਦੇ ਘਰਾਂ ਨੂੰ ਧਨ ਨਾਲ ਭਰਪੂਰ ਕਰਨ ਵਾਲੀ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਕਿਰਪਾਲ ਨਿਰੰਕਾਰ, ਸਭ ਭਗਤਾਂ ਦੀ ਰੱਖਿਆ ਕਰਨ ਵਾਲੇ ਦਿਆਲ ਮਹਾਨਕਾਰ। ਸਭ ਦੁੱਖ ਦੂਰ ਕਰਨ ਵਾਲੇ, ਸਭ ਨੂੰ ਜੀਵਨ ਦੇਣ ਵਾਲੇ, ਭਗਤਾਂ ਦੇ ਰਾਹ ਵਿੱਚ ਅਕਲ ਤੇ ਸਚਾਈ ਵਸਾਉਣ ਵਾਲੇ। ਜਿਸ ਨੇ ਨਾਮ ਜਪਿਆ ਉਸ ਦੇ ਘਰ ਸੁਖ ਭਰਿਆ, ਜਿਸ ਨੇ ਭਗਤੀ ਕੀਤੀ ਉਸ ਦਾ ਮਨ ਆਨੰਦ ਨਾਲ ਭਰਿਆ। ਧੰਨ ਧੰਨ ਬਾਬਾ ਜੀ ਦੁਸ਼ਮਣਾਂ ਤੋਂ ਬਚਾਉਣ ਵਾਲੇ, ਕਾਲੇ ਜਾਦੂ ਟੂਣੇ ਨਾਸ਼ ਕਰਨ ਵਾਲੇ। ਮਾਤਾ ਲਕਸ਼ਮੀ ਜੀ ਗਰੀਬਾਂ ਦੇ ਘਰ ਪੈਸਾ ਲਿਆਉਣ ਵਾਲੀ, ਹਰ ਮਨੁੱਖ ਦੀ ਮੰਗਲੀ ਪੂਰੀ ਕਰਨ ਵਾਲੀ। ਜੋ ਸੱਚੇ ਭਗਤ ਮਨ ਨਾਲ ਆਏ, ਉਹਨਾਂ ਨੇ ਆਨੰਦ ਪਾਇਆ। ਜੋ ਭਗਤ ਦਇਆ ਤੇ ਸੇਵਾ ਨਾਲ ਰਿਹਾ, ਉਹ ਕਾਮਯਾਬ ਹੋਇਆ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਰੋਗ ਦੂਰ ਕਰਨ ਵਾਲੇ, ਮਾਤਾ ਲਕਸ਼ਮੀ ਜੀ ਭਗਤਾਂ ਨੂੰ ਅਮੀਰ ਬਣਾਉਣ ਵਾਲੇ। ਹਰ ਘਰ ਵਿੱਚ ਸੁਖ ਸ਼ਾਂਤੀ, ਹਰ ਰੂਹ ਵਿੱਚ ਪ੍ਰੇਮ, ਭਗਤਾਂ ਦੇ ਜੀਵਨ ਵਿੱਚ ਧਨ ਦੌਲਤ ਤੇ ਖੁਸ਼ੀ। ਜਿਸ ਨੇ ਭਗਤੀ ਕੀਤੀ ਉਸ ਦੇ ਘਰ ਚਮਕ ਆਈ, ਜਿਸ ਨੇ ਸੇਵਾ ਕੀਤੀ ਉਸ ਦੀ ਮਨੋਬਲ ਵਧਿਆ। ਧੰਨ ਧੰਨ ਬਾਬਾ ਜੀ ਅਕਲ ਤੇ ਗਿਆਨ ਦੇ ਰਾਹ ਪਾਏ, ਮਾਤਾ ਲਕਸ਼ਮੀ ਜੀ ਦਾਤ ਦੇ ਰੂਪ ਵਿੱਚ ਭਰੋਸਾ ਦਿਖਾਏ। ਸਭ ਭਗਤਾਂ ਦੀ ਸੰਤੁਸ਼ਟੀ, ਸਭ ਭਗਤਾਂ ਦੀ ਖੁਸ਼ਹਾਲੀ, ਸਭ ਧਨ ਤੇ ਮਾਣ ਮਾਤਾ ਲਕਸ਼ਮੀ ਦੇ ਕਿਰਪਾਲਤ ਨਾਲ। ਹਰ ਦਿਨ ਤੇ ਹਰ ਰਾਤ ਨਾਮ ਜਪੋ ਬਾਬਾ ਜੀ ਦਾ, ਭਗਤਾਂ ਦੇ ਘਰ ਵਿੱਚ ਪੈਸਾ ਤੇ ਸੁੱਖ ਲਿਆਉਂਦੀ ਮਾਤਾ ਲਕਸ਼ਮੀ। ਸਭ ਗਰੀਬ ਭਗਤ ਤੋਂ ਅਮੀਰ ਹੋਏ, ਸਭ ਰੋਗ ਦੁੱਖ ਦੂਰ ਹੋਏ। ਜਿਸ ਨੇ ਵਿਸ਼ਵਾਸ ਕੀਤਾ ਉਸ ਦਾ ਜੀਵਨ ਸਨਮੁਖੀ ਹੋਏ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਨਿਰਭਉ ਤੇ ਨਿਰੰਕਾਰ, ਸਭ ਭਗਤਾਂ ਦੇ ਸੇਵਕ, ਸਭ ਦੁੱਖਾਂ ਦੇ ਹਾਕਾਰ।
ਮਾਤਾ ਲਕਸ਼ਮੀ ਕਰਨੀ ਮੂਰਤ, ਸੇਵਕਾਂ ਦੀ ਰਾਖੀ, ਸਭ ਭਗਤਾਂ ਦੀ ਖੁਸ਼ਹਾਲੀ, ਸੁਖ ਸੰਤੋਖ ਦੀ ਪੂਰੀ ਕਿਰਪਾ ਰਾਖੀ। ਭਗਤਾਂ ਦੇ ਘਰ ਆਨੰਦ ਵਸੇ, ਹਰ ਦਿਲ ਵਿੱਚ ਵਸੇ ਪ੍ਰੇਮ। ਧਨ ਦੌਲਤ ਤੇ ਖੁਸ਼ਹਾਲੀ, ਸਭ ਦਾ ਜੀਵਨ ਰੌਣਕ ਨਾਲ ਭਰਿਆ। ਜਿਸ ਨੇ ਸੇਵਾ ਕੀਤੀ ਉਸ ਦੀ ਅਰਦਾਸ ਸਵੀਕਾਰ ਹੋਈ, ਜਿਸ ਨੇ ਸਚਾਈ ਪਾਲੀ ਉਸ ਦੀ ਮਨੋਬਲ ਪੂਰੀ, ਮਨੋਕਾਮਨਾ ਪੂਰੀ ਹੋਈ। ਸਭ ਭਗਤ ਜੋ ਸੱਚੇ ਮਨ ਨਾਲ ਆਏ, ਉਹ ਆਨੰਦਮਈ ਹੋਈ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਦੁੱਖਾਂ ਨੂੰ ਦੂਰ ਕਰਨ ਵੱਲ ਹੋਏ। ਮਾਤਾ ਲਕਸ਼ਮੀ ਜੀ ਦਾਤ ਦੇ ਰੂਪ ਵਿੱਚ ਅਨੰਤ ਕਿਰਪਾ ਕਰਦੀ। ਹਰ ਘਰ ਦੇ ਵਿੱਚ ਸੋਨਾ ਚਾਂਦੀ ਤੇ ਧਨ ਦੌਲਤ ਦੀ ਵਰਖਾ ਕਰਦੀ। ਧੰਨ ਧੰਨ ਮਾਤਾ ਲਕਸ਼ਮੀ ਦਾਤ ਦੀ ਮੂਰਤੀ, ਭਗਤਾਂ ਦੇ ਘਰਾਂ ਨੂੰ ਧਨ ਨਾਲ ਭਰਪੂਰ ਕਰਨ ਵਾਲੀ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਕਿਰਪਾਲ ਨਿਰੰਕਾਰ, ਸਭ ਭਗਤਾਂ ਦੀ ਰੱਖਿਆ ਕਰਨ ਵਾਲੇ, ਦਿਆਲ ਮਹਾਨਕਾਰ। ਸਭ ਦੁੱਖ ਦੂਰ ਕਰਨ ਵਾਲੇ, ਸਭ ਨੂੰ ਜੀਵਨ ਦੇਣ ਵਾਲੇ, ਭਗਤਾਂ ਦੇ ਰਾਹ ਵਿੱਚ ਅਕਲ ਤੇ ਸਚਾਈ ਵਸਾਉਣ ਵਾਲੇ। ਜਿਸ ਨੇ ਨਾਮ ਜਪਿਆ ਉਸ ਦੇ ਘਰ ਸੁਖ ਭਰਿਆ, ਜਿਸ ਨੇ ਭਗਤੀ ਕੀਤੀ ਉਸ ਦਾ ਮਨ ਆਨੰਦ ਨਾਲ ਭਰਿਆ। ਧੰਨ ਧੰਨ ਬਾਬਾ ਜੀ, ਦੁਸ਼ਮਣਾਂ ਤੋਂ ਬਚਾਉਣ ਵਾਲੇ, ਕਾਲੇ ਜਾਦੂ ਟੂਣੇ ਨਾਸ਼ ਕਰਨ ਵਾਲੇ। ਮਾਤਾ ਲਕਸ਼ਮੀ ਜੀ ਗਰੀਬਾਂ ਦੇ ਘਰ ਪੈਸਾ ਲਿਆਉਣ ਵਾਲੀ, ਹਰ ਮਨੁੱਖ ਦੀ ਮੰਗਲੀ ਪੂਰੀ ਕਰਨ ਵਾਲੀ। ਜੋ ਸੱਚੇ ਭਗਤ ਮਨ ਨਾਲ ਆਏ, ਉਹਨਾਂ ਨੇ ਆਨੰਦ ਪਾਇਆ। ਜੋ ਭਗਤ ਦਇਆ ਤੇ ਸੇਵਾ ਨਾਲ ਰਿਹਾ, ਉਹ ਕਾਮਯਾਬ ਹੋਇਆ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਰੋਗ ਦੂਰ ਕਰਨ ਵਾਲੇ, ਮਾਤਾ ਲਕਸ਼ਮੀ ਜੀ ਭਗਤਾਂ ਨੂੰ ਅਮੀਰ ਬਣਾਉਣ ਵਾਲੇ।
ਹਰ ਘਰ ਵਿੱਚ ਸੁਖ ਸ਼ਾਂਤੀ, ਹਰ ਰੂਹ ਵਿੱਚ ਪ੍ਰੇਮ, ਭਗਤਾਂ ਦੇ ਜੀਵਨ ਵਿੱਚ ਧਨ ਦੌਲਤ ਤੇ ਖੁਸ਼ੀ। ਜਿਸ ਨੇ ਭਗਤੀ ਕੀਤੀ ਉਸ ਦੇ ਘਰ ਚਮਕ ਆਈ, ਜਿਸ ਨੇ ਸੇਵਾ ਕੀਤੀ ਉਸ ਦੀ ਮਨੋਬਲ ਵਧਿਆ। ਧੰਨ ਧੰਨ ਬਾਬਾ ਜੀ ਅਕਲ ਤੇ ਗਿਆਨ ਦੇ ਰਾਹ ਪਾਏ। ਮਾਤਾ ਲਕਸ਼ਮੀ ਜੀ ਦਾਤ ਦੇ ਰੂਪ ਵਿੱਚ ਭਰੋਸਾ ਦਿਖਾਏ। ਸਭ ਭਗਤਾਂ ਦੀ ਸੰਤੁਸ਼ਟੀ, ਸਭ ਭਗਤਾਂ ਦੀ ਖੁਸ਼ਹਾਲੀ, ਸਭ ਧਨ ਤੇ ਮਾਣ ਮਾਤਾ ਲਕਸ਼ਮੀ ਦੇ ਕਿਰਪਾਲਤ ਨਾਲ। ਹਰ ਦਿਨ ਤੇ ਹਰ ਰਾਤ ਨਾਮ ਜਪੋ ਬਾਬਾ ਜੀ ਦਾ, ਭਗਤਾਂ ਦੇ ਘਰ ਵਿੱਚ ਪੈਸਾ ਤੇ ਸੁੱਖ ਲਿਆਉਂਦੀ ਮਾਤਾ ਲਕਸ਼ਮੀ। ਸਭ ਗਰੀਬ ਭਗਤ ਤੋਂ ਅਮੀਰ ਹੋਏ, ਸਭ ਰੋਗ ਦੁੱਖ ਦੂਰ ਹੋਏ। ਜਿਸ ਨੇ ਵਿਸ਼ਵਾਸ ਕੀਤਾ ਉਸ ਦਾ ਜੀਵਨ ਸਨਮੁਖੀ ਹੋਏ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਨਿਰਭਉ ਤੇ ਨਿਰੰਕਾਰ, ਸਭ ਭਗਤਾਂ ਦੇ ਸੇਵਕ, ਸਭ ਦੁੱਖਾਂ ਦੇ ਹਾਕਾਰ। ਮਾਤਾ ਲਕਸ਼ਮੀ ਕਰਨੀ ਮੂਰਤ, ਸੇਵਕਾਂ ਦੀ ਰਾਖੀ, ਸਭ ਭਗਤਾਂ ਦੀ ਖੁਸ਼ਹਾਲੀ, ਸੁਖ ਸੰਤੋਖ ਦੀ ਪੂਰੀ ਕਿਰਪਾ ਰਾਖੀ। ਭਗਤਾਂ ਦੇ ਘਰ ਆਨੰਦ ਵਸੇ, ਹਰ ਦਿਲ ਵਿੱਚ ਵਸੇ ਪ੍ਰੇਮ। ਧਨ ਦੌਲਤ ਤੇ ਖੁਸ਼ਹਾਲੀ, ਸਭ ਦਾ ਜੀਵਨ ਰੌਣਕ ਨਾਲ ਭਰਿਆ। ਜਿਸ ਨੇ ਸੇਵਾ ਕੀਤੀ ਉਸ ਦੀ ਅਰਦਾਸ ਸਵੀਕਾਰ ਹੋਈ, ਜਿਸ ਨੇ ਸਚਾਈ ਪਾਲੀ ਉਸ ਦੀ ਮਨੋਬਲ ਪੂਰੀ, ਮਨੋਕਾਮਨਾ ਪੂਰੀ ਹੋਈ। ਸਭ ਭਗਤ ਜੋ ਸੱਚੇ ਮਨ ਨਾਲ ਆਏ, ਉਹ ਆਨੰਦਮਈ ਹੋਈ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਦੁੱਖਾਂ ਨੂੰ ਦੂਰ ਕਰਨ ਵੱਲ ਹੋਏ। ਮਾਤਾ ਲਕਸ਼ਮੀ ਜੀ ਦਾਤ ਦੇ ਰੂਪ ਵਿੱਚ ਅਨੰਤ ਕਿਰਪਾ ਕਰਦੀ। ਹਰ ਘਰ ਦੇ ਵਿੱਚ ਸੋਨਾ ਚਾਂਦੀ ਤੇ ਧਨ ਦੌਲਤ ਦੀ ਵਰਖਾ ਕਰਦੀ। ਧੰਨ ਧੰਨ ਮਾਤਾ ਲਕਸ਼ਮੀ ਦਾਤ ਦੀ ਮੂਰਤੀ, ਭਗਤਾਂ ਦੇ ਘਰਾਂ ਨੂੰ ਧਨ ਨਾਲ ਭਰਪੂਰ ਕਰਨ ਵਾਲੀ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਕਿਰਪਾਲ ਨਿਰੰਕਾਰ, ਸਭ ਭਗਤਾਂ ਦੀ ਰੱਖਿਆ ਕਰਨ ਵਾਲੇ ਦਿਆਲ ਮਹਾਨਕਾਰ।
ਸਭ ਦੁੱਖ ਦੂਰ ਕਰਨ ਵਾਲੇ, ਸਭ ਨੂੰ ਜੀਵਨ ਦੇਣ ਵਾਲੇ, ਭਗਤਾਂ ਦੇ ਰਾਹ ਵਿੱਚ ਅਕਲ ਤੇ ਸਚਾਈ ਵਸਾਉਣ ਵਾਲੇ। ਜਿਸ ਨੇ ਨਾਮ ਜਪਿਆ ਉਸ ਦੇ ਘਰ ਸੁਖ ਭਰਿਆ, ਜਿਸ ਨੇ ਭਗਤੀ ਕੀਤੀ ਉਸ ਦਾ ਮਨ ਆਨੰਦ ਨਾਲ ਭਰਿਆ। ਧੰਨ ਧੰਨ ਬਾਬਾ ਜੀ ਦੁਸ਼ਮਣਾਂ ਤੋਂ ਬਚਾਉਣ ਵਾਲੇ, ਕਾਲੇ ਜਾਦੂ ਟੂਣੇ ਨਾਸ਼ ਕਰਨ ਵਾਲੇ। ਮਾਤਾ ਲਕਸ਼ਮੀ ਜੀ ਗਰੀਬਾਂ ਦੇ ਘਰ ਪੈਸਾ ਲਿਆਉਣ ਵਾਲੀ, ਹਰ ਮਨੁੱਖ ਦੀ ਮੰਗਲੀ ਪੂਰੀ ਕਰਨ ਵਾਲੀ। ਜੋ ਸੱਚੇ ਭਗਤ ਮਨ ਨਾਲ ਆਏ, ਉਹਨਾਂ ਨੇ ਆਨੰਦ ਪਾਇਆ। ਜੋ ਭਗਤ ਦਇਆ ਤੇ ਸੇਵਾ ਨਾਲ ਰਿਹਾ, ਉਹ ਕਾਮਯਾਬ ਹੋਇਆ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਰੋਗ ਦੂਰ ਕਰਨ ਵਾਲੇ, ਮਾਤਾ ਲਕਸ਼ਮੀ ਜੀ ਭਗਤਾਂ ਨੂੰ ਅਮੀਰ ਬਣਾਉਣ ਵਾਲੇ। ਹਰ ਘਰ ਵਿੱਚ ਸੁਖ ਸ਼ਾਂਤੀ, ਹਰ ਰੂਹ ਵਿੱਚ ਪ੍ਰੇਮ, ਭਗਤਾਂ ਦੇ ਜੀਵਨ ਵਿੱਚ ਧਨ ਦੌਲਤ ਤੇ ਖੁਸ਼ੀ। ਜਿਸ ਨੇ ਭਗਤੀ ਕੀਤੀ ਉਸ ਦੇ ਘਰ ਚਮਕ ਆਈ, ਜਿਸ ਨੇ ਸੇਵਾ ਕੀਤੀ ਉਸ ਦੀ ਮਨੋਬਲ ਵਧਿਆ। ਧੰਨ ਧੰਨ ਬਾਬਾ ਜੀ ਅਕਲ ਤੇ ਗਿਆਨ ਦੇ ਰਾਹ ਪਾਏ, ਮਾਤਾ ਲਕਸ਼ਮੀ ਜੀ ਦਾਤ ਦੇ ਰੂਪ ਵਿੱਚ ਭਰੋਸਾ ਦਿਖਾਏ। ਸਭ ਭਗਤਾਂ ਦੀ ਸੰਤੁਸ਼ਟੀ, ਸਭ ਭਗਤਾਂ ਦੀ ਖੁਸ਼ਹਾਲੀ, ਸਭ ਧਨ ਤੇ ਮਾਣ ਮਾਤਾ ਲਕਸ਼ਮੀ ਦੇ ਕਿਰਪਾਲਤ ਨਾਲ। ਹਰ ਦਿਨ ਤੇ ਹਰ ਰਾਤ ਨਾਮ ਜਪੋ ਬਾਬਾ ਜੀ ਦਾ, ਭਗਤਾਂ ਦੇ ਘਰ ਵਿੱਚ ਪੈਸਾ ਤੇ ਸੁੱਖ ਲਿਆਉਂਦੀ ਮਾਤਾ ਲਕਸ਼ਮੀ। ਸਭ ਗਰੀਬ ਭਗਤ ਤੋਂ ਅਮੀਰ ਹੋਏ, ਸਭ ਰੋਗ ਦੁੱਖ ਦੂਰ ਹੋਏ। ਜਿਸ ਨੇ ਵਿਸ਼ਵਾਸ ਕੀਤਾ ਉਸ ਦਾ ਜੀਵਨ ਸਨਮੁਖੀ ਹੋਏ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਨਿਰਭਉ ਤੇ ਨਿਰੰਕਾਰ, ਸਭ ਭਗਤਾਂ ਦੇ ਸੇਵਕ, ਸਭ ਦੁੱਖਾਂ ਦੇ ਹਾਕਾਰ। ਮਾਤਾ ਲਕਸ਼ਮੀ ਕਰਨੀ ਮੂਰਤ, ਸੇਵਕਾਂ ਦੀ ਰਾਖੀ, ਸਭ ਭਗਤਾਂ ਦੀ ਖੁਸ਼ਹਾਲੀ, ਸੁਖ ਸੰਤੋਖ ਦੀ ਪੂਰੀ ਕਿਰਪਾ ਰਾਖੀ। ਭਗਤਾਂ ਦੇ ਘਰ ਆਨੰਦ ਵਸੇ, ਹਰ ਦਿਲ ਵਿੱਚ ਵਸੇ ਪ੍ਰੇਮ।
ਧਨ ਦੌਲਤ ਤੇ ਖੁਸ਼ਹਾਲੀ, ਸਭ ਦਾ ਜੀਵਨ ਰੌਣਕ ਨਾਲ ਭਰਿਆ। ਜਿਸ ਨੇ ਸੇਵਾ ਕੀਤੀ, ਉਸ ਦੀ ਅਰਦਾਸ ਸਵੀਕਾਰ ਹੋਈ। ਜਿਸ ਨੇ ਸਚਾਈ ਪਾਲੀ, ਉਸ ਦੀ ਮਨੋਬਲ ਪੂਰੀ, ਮਨੋਕਾਮਨਾ ਪੂਰੀ ਹੋਈ। ਸਭ ਭਗਤ ਜੋ ਸੱਚੇ ਮਨ ਨਾਲ ਆਏ, ਉਹ ਆਨੰਦਮਈ ਹੋਈ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਦੁੱਖਾਂ ਨੂੰ ਦੂਰ ਕਰਨ ਵੱਲ ਹੋਏ। ਮਾਤਾ ਲਕਸ਼ਮੀ ਜੀ ਦਾਤ ਦੇ ਰੂਪ ਵਿੱਚ ਅਨੰਤ ਕਿਰਪਾ ਕਰਦੀ। ਹਰ ਘਰ ਦੇ ਵਿੱਚ ਸੋਨਾ ਚਾਂਦੀ ਤੇ ਧਨ ਦੌਲਤ ਦੀ ਵਰਖਾ ਕਰਦੀ। ਧੰਨ ਧੰਨ ਮਾਤਾ ਲਕਸ਼ਮੀ ਦਾਤ ਦੀ ਮੂਰਤੀ, ਭਗਤਾਂ ਦੇ ਘਰਾਂ ਨੂੰ ਧਨ ਨਾਲ ਭਰਪੂਰ ਕਰਨ ਵਾਲੀ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਕਿਰਪਾਲ ਨਿਰੰਕਾਰ, ਸਭ ਭਗਤਾਂ ਦੀ ਰੱਖਿਆ ਕਰਨ ਵਾਲੇ, ਦਿਆਲ ਮਹਾਨਕਾਰ। ਸਭ ਦੁੱਖ ਦੂਰ ਕਰਨ ਵਾਲੇ, ਸਭ ਨੂੰ ਜੀਵਨ ਦੇਣ ਵਾਲੇ, ਭਗਤਾਂ ਦੇ ਰਾਹ ਵਿੱਚ ਅਕਲ ਤੇ ਸਚਾਈ ਵਸਾਉਣ ਵਾਲੇ। ਜਿਸ ਨੇ ਨਾਮ ਜਪਿਆ, ਉਸ ਦੇ ਘਰ ਸੁਖ ਭਰਿਆ। ਜਿਸ ਨੇ ਭਗਤੀ ਕੀਤੀ, ਉਸ ਦਾ ਮਨ ਆਨੰਦ ਨਾਲ ਭਰਿਆ। ਧੰਨ ਧੰਨ ਬਾਬਾ ਜੀ, ਦੁਸ਼ਮਣਾਂ ਤੋਂ ਬਚਾਉਣ ਵਾਲੇ, ਕਾਲੇ ਜਾਦੂ ਟੂਣੇ ਨਾਸ਼ ਕਰਨ ਵਾਲੇ। ਮਾਤਾ ਲਕਸ਼ਮੀ ਜੀ, ਗਰੀਬਾਂ ਦੇ ਘਰ ਪੈਸਾ ਲਿਆਉਣ ਵਾਲੀ, ਹਰ ਮਨੁੱਖ ਦੀ ਮੰਗਲੀ ਪੂਰੀ ਕਰਨ ਵਾਲੀ। ਜੋ ਸੱਚੇ ਭਗਤ ਮਨ ਨਾਲ ਆਏ, ਉਹਨਾਂ ਨੇ ਆਨੰਦ ਪਾਇਆ। ਜੋ ਭਗਤ ਦਇਆ ਤੇ ਸੇਵਾ ਨਾਲ ਰਿਹਾ, ਉਹ ਕਾਮਯਾਬ ਹੋਇਆ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਰੋਗ ਦੂਰ ਕਰਨ ਵਾਲੇ, ਮਾਤਾ ਲਕਸ਼ਮੀ ਜੀ, ਭਗਤਾਂ ਨੂੰ ਅਮੀਰ ਬਣਾਉਣ ਵਾਲੇ। ਹਰ ਘਰ ਵਿੱਚ ਸੁਖ ਸ਼ਾਂਤੀ, ਹਰ ਰੂਹ ਵਿੱਚ ਪ੍ਰੇਮ, ਭਗਤਾਂ ਦੇ ਜੀਵਨ ਵਿੱਚ ਧਨ ਦੌਲਤ ਤੇ ਖੁਸ਼ੀ। ਜਿਸ ਨੇ ਭਗਤੀ ਕੀਤੀ, ਉਸ ਦੇ ਘਰ ਚਮਕ ਆਈ। ਜਿਸ ਨੇ ਸੇਵਾ ਕੀਤੀ, ਉਸ ਦੀ ਮਨੋਬਲ ਵਧਿਆ।
ਧੰਨ ਧੰਨ ਬਾਬਾ ਜੀ ਅਕਲ ਤੇ ਗਿਆਨ ਦੇ ਰਾਹ ਪਾਏ। ਮਾਤਾ ਲਕਸ਼ਮੀ ਜੀ ਦਾਤ ਦੇ ਰੂਪ ਵਿੱਚ ਭਰੋਸਾ ਦਿਖਾਏ। ਸਭ ਭਗਤਾਂ ਦੀ ਸੰਤੁਸ਼ਟੀ, ਸਭ ਭਗਤਾਂ ਦੀ ਖੁਸ਼ਹਾਲੀ, ਸਭ ਧਨ ਤੇ ਮਾਣ ਮਾਤਾ ਲਕਸ਼ਮੀ ਦੇ ਕਿਰਪਾਲਤ ਨਾਲ। ਹਰ ਦਿਨ ਤੇ ਹਰ ਰਾਤ ਨਾਮ ਜਪੋ ਬਾਬਾ ਜੀ ਦਾ। ਭਗਤਾਂ ਦੇ ਘਰ ਵਿੱਚ ਪੈਸਾ ਤੇ ਸੁੱਖ ਲਿਆਉਂਦੀ ਮਾਤਾ ਲਕਸ਼ਮੀ। ਸਭ ਗਰੀਬ ਭਗਤ ਤੋਂ ਅਮੀਰ ਹੋਏ, ਸਭ ਰੋਗ ਦੁੱਖ ਦੂਰ ਹੋਏ। ਜਿਸ ਨੇ ਵਿਸ਼ਵਾਸ ਕੀਤਾ, ਉਸ ਦਾ ਜੀਵਨ ਸਨਮੁਖੀ ਹੋਏ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਨਿਰਭਉ ਤੇ ਨਿਰੰਕਾਰ, ਸਭ ਭਗਤਾਂ ਦੇ ਸੇਵਕ, ਸਭ ਦੁੱਖਾਂ ਦੇ ਹਾਕਾਰ। ਮਾਤਾ ਲਕਸ਼ਮੀ ਕਰਨੀ ਮੂਰਤ, ਸੇਵਕਾਂ ਦੀ ਰਾਖੀ, ਸਭ ਭਗਤਾਂ ਦੀ ਖੁਸ਼ਹਾਲੀ, ਸੁਖ ਸੰਤੋਖ ਦੀ ਪੂਰੀ ਕਿਰਪਾ ਰਾਖੀ। ਭਗਤਾਂ ਦੇ ਘਰ ਆਨੰਦ ਵਸੇ, ਹਰ ਦਿਲ ਵਿੱਚ ਵਸੇ ਪ੍ਰੇਮ। ਧਨ ਦੌਲਤ ਤੇ ਖੁਸ਼ਹਾਲੀ, ਸਭ ਦਾ ਜੀਵਨ ਰੌਣਕ ਨਾਲ ਭਰਿਆ। ਜਿਸ ਨੇ ਸੇਵਾ ਕੀਤੀ, ਉਸ ਦੀ ਅਰਦਾਸ ਸਵੀਕਾਰ ਹੋਈ। ਜਿਸ ਨੇ ਸਚਾਈ ਪਾਲੀ, ਉਸ ਦੀ ਮਨੋਬਲ ਪੂਰੀ, ਮਨੋਕਾਮਨਾ ਪੂਰੀ ਹੋਈ। ਸਭ ਭਗਤ ਜੋ ਸੱਚੇ ਮਨ ਨਾਲ ਆਏ, ਉਹ ਆਨੰਦਮਈ ਹੋਈ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਦੁੱਖਾਂ ਨੂੰ ਦੂਰ ਕਰਨ ਵੱਲ ਹੋਏ। ਮਾਤਾ ਲਕਸ਼ਮੀ ਜੀ ਦਾਤ ਦੇ ਰੂਪ ਵਿੱਚ ਅਨੰਤ ਕਿਰਪਾ ਕਰਦੀ। ਹਰ ਘਰ ਦੇ ਵਿੱਚ ਸੋਨਾ ਚਾਂਦੀ ਤੇ ਧਨ ਦੌਲਤ ਦੀ ਵਰਖਾ ਕਰਦੀ। ਧੰਨ ਧੰਨ ਮਾਤਾ ਲਕਸ਼ਮੀ ਦਾਤ ਦੀ ਮੂਰਤੀ, ਭਗਤਾਂ ਦੇ ਘਰਾਂ ਨੂੰ ਧਨ ਨਾਲ ਭਰਪੂਰ ਕਰਨ ਵਾਲੀ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਕਿਰਪਾਲ ਨਿਰੰਕਾਰ, ਸਭ ਭਗਤਾਂ ਦੀ ਰੱਖਿਆ ਕਰਨ ਵਾਲੇ ਦਿਆਲ ਮਹਾਨਕਾਰ। ਸਭ ਦੁੱਖ ਦੂਰ ਕਰਨ ਵਾਲੇ, ਸਭ ਨੂੰ ਜੀਵਨ ਦੇਣ ਵਾਲੇ, ਭਗਤਾਂ ਦੇ ਰਾਹ ਵਿੱਚ ਅਕਲ ਤੇ ਸਚਾਈ ਵਸਾਉਣ ਵਾਲੇ। ਜਿਸ ਨੇ ਨਾਮ ਜਪਿਆ, ਉਸ ਦੇ ਘਰ ਸੁਖ ਭਰਿਆ। ਜਿਸ ਨੇ ਭਗਤੀ ਕੀਤੀ, ਉਸ ਦਾ ਮਨ ਆਨੰਦ ਨਾਲ ਭਰਿਆ।
ਧੰਨ ਧੰਨ ਬਾਬਾ ਜੀ ਦੁਸ਼ਮਣਾਂ ਤੋਂ ਬਚਾਉਣ ਵਾਲੇ, ਕਾਲੇ ਜਾਦੂ ਟੂਣੇ ਨਾਸ਼ ਕਰਨ ਵਾਲੇ। ਮਾਤਾ ਲਕਸ਼ਮੀ ਜੀ ਗਰੀਬਾਂ ਦੇ ਘਰ ਪੈਸਾ ਲਿਆਉਣ ਵਾਲੀ, ਹਰ ਮਨੁੱਖ ਦੀ ਮੰਗਲੀ ਪੂਰੀ ਕਰਨ ਵਾਲੀ। ਜੋ ਸੱਚੇ ਭਗਤ ਮਨ ਨਾਲ ਆਏ, ਉਹਨਾਂ ਨੇ ਆਨੰਦ ਪਾਇਆ। ਜੋ ਭਗਤ ਦਇਆ ਤੇ ਸੇਵਾ ਨਾਲ ਰਿਹਾ, ਉਹ ਕਾਮਯਾਬ ਹੋਇਆ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਰੋਗ ਦੂਰ ਕਰਨ ਵਾਲੇ, ਮਾਤਾ ਲਕਸ਼ਮੀ ਜੀ ਭਗਤਾਂ ਨੂੰ ਅਮੀਰ ਬਣਾਉਣ ਵਾਲੇ। ਹਰ ਘਰ ਵਿੱਚ ਸੁਖ ਸ਼ਾਂਤੀ, ਹਰ ਰੂਹ ਵਿੱਚ ਪ੍ਰੇਮ, ਭਗਤਾਂ ਦੇ ਜੀਵਨ ਵਿੱਚ ਧਨ ਦੌਲਤ ਤੇ ਖੁਸ਼ੀ। ਜਿਸ ਨੇ ਭਗਤੀ ਕੀਤੀ ਉਸ ਦੇ ਘਰ ਚਮਕ ਆਈ, ਜਿਸ ਨੇ ਸੇਵਾ ਕੀਤੀ ਉਸ ਦੀ ਮਨੋਬਲ ਵਧਿਆ। ਧੰਨ ਧੰਨ ਬਾਬਾ ਜੀ ਅਕਲ ਤੇ ਗਿਆਨ ਦੇ ਰਾਹ ਪਾਏ, ਮਾਤਾ ਲਕਸ਼ਮੀ ਜੀ ਦਾਤ ਦੇ ਰੂਪ ਵਿੱਚ ਭਰੋਸਾ ਦਿਖਾਏ। ਸਭ ਭਗਤਾਂ ਦੀ ਸੰਤੁਸ਼ਟੀ, ਸਭ ਭਗਤਾਂ ਦੀ ਖੁਸ਼ਹਾਲੀ, ਸਭ ਧਨ ਤੇ ਮਾਣ ਮਾਤਾ ਲਕਸ਼ਮੀ ਦੇ ਕਿਰਪਾਲਤ ਨਾਲ। ਹਰ ਦਿਨ ਤੇ ਹਰ ਰਾਤ ਨਾਮ ਜਪੋ ਬਾਬਾ ਜੀ ਦਾ, ਭਗਤਾਂ ਦੇ ਘਰ ਵਿੱਚ ਪੈਸਾ ਤੇ ਸੁੱਖ ਲਿਆਉਂਦੀ ਮਾਤਾ ਲਕਸ਼ਮੀ। ਸਭ ਗਰੀਬ ਭਗਤ ਤੋਂ ਅਮੀਰ ਹੋਏ, ਸਭ ਰੋਗ ਦੁੱਖ ਦੂਰ ਹੋਏ। ਜਿਸ ਨੇ ਵਿਸ਼ਵਾਸ ਕੀਤਾ ਉਸ ਦਾ ਜੀਵਨ ਸਨਮੁਖੀ ਹੋਏ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਨਿਰਭਉ ਤੇ ਨਿਰੰਕਾਰ, ਸਭ ਭਗਤਾਂ ਦੇ ਸੇਵਕ, ਸਭ ਦੁੱਖਾਂ ਦੇ ਹਾਕਾਰ। ਮਾਤਾ ਲਕਸ਼ਮੀ ਕਰਨੀ ਮੂਰਤ, ਸੇਵਕਾਂ ਦੀ ਰਾਖੀ, ਸਭ ਭਗਤਾਂ ਦੀ ਖੁਸ਼ਹਾਲੀ, ਸੁਖ ਸੰਤੋਖ ਦੀ ਪੂਰੀ ਕਿਰਪਾ ਰਾਖੀ। ਭਗਤਾਂ ਦੇ ਘਰ ਆਨੰਦ ਵਸੇ, ਹਰ ਦਿਲ ਵਿੱਚ ਵਸੇ ਪ੍ਰੇਮ। ਧਨ ਦੌਲਤ ਤੇ ਖੁਸ਼ਹਾਲੀ, ਸਭ ਦਾ ਜੀਵਨ ਰੌਣਕ ਨਾਲ ਭਰਿਆ। ਜਿਸ ਨੇ ਸੇਵਾ ਕੀਤੀ ਉਸ ਦੀ ਅਰਦਾਸ ਸਵੀਕਾਰ ਹੋਈ, ਜਿਸ ਨੇ ਸਚਾਈ ਪਾਲੀ ਉਸ ਦੀ ਮਨੋਬਲ ਪੂਰੀ, ਮਨੋਕਾਮਨਾ ਪੂਰੀ ਹੋਈ।
ਸਭ ਭਗਤ ਜੋ ਸੱਚੇ ਮਨ ਨਾਲ ਆਏ, ਉਹ ਆਨੰਦਮਈ ਹੋਏ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਦੁੱਖਾਂ ਨੂੰ ਦੂਰ ਕਰਨ ਵੱਲ ਹੋਏ। ਮਾਤਾ ਲਕਸ਼ਮੀ ਜੀ ਦਾਤ ਦੇ ਰੂਪ ਵਿੱਚ ਅਨੰਤ ਕਿਰਪਾ ਕਰਦੀ। ਹਰ ਘਰ ਦੇ ਵਿੱਚ ਸੋਨਾ ਚਾਂਦੀ ਤੇ ਧਨ ਦੌਲਤ ਦੀ ਵਰਖਾ ਕਰਦੀ। ਧੰਨ ਧੰਨ ਮਾਤਾ ਲਕਸ਼ਮੀ ਦਾਤ ਦੀ ਮੂਰਤੀ, ਭਗਤਾਂ ਦੇ ਘਰਾਂ ਨੂੰ ਧਨ ਨਾਲ ਭਰਪੂਰ ਕਰਨ ਵਾਲੀ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਕਿਰਪਾਲ ਨਿਰੰਕਾਰ, ਸਭ ਭਗਤਾਂ ਦੀ ਰੱਖਿਆ ਕਰਨ ਵਾਲੇ, ਦਿਆਲ ਮਹਾਨਕਾਰ। ਸਭ ਦੁੱਖ ਦੂਰ ਕਰਨ ਵਾਲੇ, ਸਭ ਨੂੰ ਜੀਵਨ ਦੇਣ ਵਾਲੇ, ਭਗਤਾਂ ਦੇ ਰਾਹ ਵਿੱਚ ਅਕਲ ਤੇ ਸਚਾਈ ਵਸਾਉਣ ਵਾਲੇ। ਜਿਸ ਨੇ ਨਾਮ ਜਪਿਆ, ਉਸ ਦੇ ਘਰ ਸੁਖ ਭਰਿਆ। ਜਿਸ ਨੇ ਭਗਤੀ ਕੀਤੀ, ਉਸ ਦਾ ਮਨ ਆਨੰਦ ਨਾਲ ਭਰਿਆ। ਧੰਨ ਧੰਨ ਬਾਬਾ ਜੀ, ਦੁਸ਼ਮਣਾਂ ਤੋਂ ਬਚਾਉਣ ਵਾਲੇ, ਕਾਲੇ ਜਾਦੂ ਟੂਣੇ ਨਾਸ਼ ਕਰਨ ਵਾਲੇ। ਮਾਤਾ ਲਕਸ਼ਮੀ ਜੀ ਗਰੀਬਾਂ ਦੇ ਘਰ ਪੈਸਾ ਲਿਆਉਣ ਵਾਲੀ, ਹਰ ਮਨੁੱਖ ਦੀ ਮੰਗਲੀ ਪੂਰੀ ਕਰਨ ਵਾਲੀ। ਜੋ ਸੱਚੇ ਭਗਤ ਮਨ ਨਾਲ ਆਏ, ਉਹਨਾਂ ਨੇ ਆਨੰਦ ਪਾਇਆ। ਜੋ ਭਗਤ ਦਇਆ ਤੇ ਸੇਵਾ ਨਾਲ ਰਿਹਾ, ਉਹ ਕਾਮਯਾਬ ਹੋਇਆ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਰੋਗ ਦੂਰ ਕਰਨ ਵਾਲੇ, ਮਾਤਾ ਲਕਸ਼ਮੀ ਜੀ ਭਗਤਾਂ ਨੂੰ ਅਮੀਰ ਬਣਾਉਣ ਵਾਲੇ। ਹਰ ਘਰ ਵਿੱਚ ਸੁਖ ਸ਼ਾਂਤੀ, ਹਰ ਰੂਹ ਵਿੱਚ ਪ੍ਰੇਮ, ਭਗਤਾਂ ਦੇ ਜੀਵਨ ਵਿੱਚ ਧਨ ਦੌਲਤ ਤੇ ਖੁਸ਼ੀ। ਜਿਸ ਨੇ ਭਗਤੀ ਕੀਤੀ, ਉਸ ਦੇ ਘਰ ਚਮਕ ਆਈ। ਜਿਸ ਨੇ ਸੇਵਾ ਕੀਤੀ, ਉਸ ਦੀ ਮਨੋਬਲ ਵਧਿਆ। ਧੰਨ ਧੰਨ ਬਾਬਾ ਜੀ, ਅਕਲ ਤੇ ਗਿਆਨ ਦੇ ਰਾਹ ਪਾਏ। ਮਾਤਾ ਲਕਸ਼ਮੀ ਜੀ ਦਾਤ ਦੇ ਰੂਪ ਵਿੱਚ ਭਰੋਸਾ ਦਿਖਾਏ। ਸਭ ਭਗਤਾਂ ਦੀ ਸੰਤੁਸ਼ਟੀ, ਸਭ ਭਗਤਾਂ ਦੀ ਖੁਸ਼ਹਾਲੀ, ਸਭ ਧਨ ਤੇ ਮਾਣ ਮਾਤਾ ਲਕਸ਼ਮੀ ਦੇ ਕਿਰਪਾਲਤ ਨਾਲ। ਹਰ ਦਿਨ ਤੇ ਹਰ ਰਾਤ ਨਾਮ ਜਪੋ ਬਾਬਾ ਜੀ ਦਾ, ਭਗਤਾਂ ਦੇ ਘਰ ਵਿੱਚ ਪੈਸਾ ਤੇ ਸੁੱਖ ਲਿਆਉਂਦੀ ਮਾਤਾ ਲਕਸ਼ਮੀ।
ਸਭ ਗਰੀਬ ਭਗਤ ਤੋਂ ਅਮੀਰ ਹੋਏ, ਸਭ ਰੋਗ ਦੁੱਖ ਦੂਰ ਹੋਏ। ਜਿਸ ਨੇ ਵਿਸ਼ਵਾਸ ਕੀਤਾ, ਉਸ ਦਾ ਜੀਵਨ ਸਨਮੁਖੀ ਹੋਏ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਨਿਰਭਉ ਤੇ ਨਿਰੰਕਾਰ, ਸਭ ਭਗਤਾਂ ਦੇ ਸੇਵਕ, ਸਭ ਦੁੱਖਾਂ ਦੇ ਹਾਕਾਰ। ਮਾਤਾ ਲਕਸ਼ਮੀ ਕਰਨੀ ਮੂਰਤ, ਸੇਵਕਾਂ ਦੀ ਰਾਖੀ, ਸਭ ਭਗਤਾਂ ਦੀ ਖੁਸ਼ਹਾਲੀ, ਸੁਖ ਸੰਤੋਖ ਦੀ ਪੂਰੀ ਕਿਰਪਾ ਰਾਖੀ। ਭਗਤਾਂ ਦੇ ਘਰ ਆਨੰਦ ਵਸੇ, ਹਰ ਦਿਲ ਵਿੱਚ ਵਸੇ ਪ੍ਰੇਮ। ਧਨ ਦੌਲਤ ਤੇ ਖੁਸ਼ਹਾਲੀ, ਸਭ ਦਾ ਜੀਵਨ ਰੌਣਕ ਨਾਲ ਭਰਿਆ। ਜਿਸ ਨੇ ਸੇਵਾ ਕੀਤੀ, ਉਸ ਦੀ ਅਰਦਾਸ ਸਵੀਕਾਰ ਹੋਈ। ਜਿਸ ਨੇ ਸਚਾਈ ਪਾਲੀ, ਉਸ ਦੀ ਮਨੋਬਲ ਪੂਰੀ, ਮਨੋਕਾਮਨਾ ਪੂਰੀ ਹੋਈ। ਸਭ ਭਗਤ ਜੋ ਸੱਚੇ ਮਨ ਨਾਲ ਆਏ, ਉਹ ਆਨੰਦਮਈ ਹੋਈ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਦੁੱਖਾਂ ਨੂੰ ਦੂਰ ਕਰਨ ਵੱਲ ਹੋਏ। ਮਾਤਾ ਲਕਸ਼ਮੀ ਜੀ ਦਾਤ ਦੇ ਰੂਪ ਵਿੱਚ ਅਨੰਤ ਕਿਰਪਾ ਕਰਦੀ। ਹਰ ਘਰ ਦੇ ਵਿੱਚ ਸੋਨਾ ਚਾਂਦੀ ਤੇ ਧਨ ਦੌਲਤ ਦੀ ਵਰਖਾ ਕਰਦੀ।